ਹਾਂਜੀ, ਅੱਜ ਦੀ ਸ਼ੁਰੂਆਤ ਕਰ ਮਜੂਰੀ, ਖਾ ਚੂਰੀ। ਮਤਲਬ ਜਿੰਨੀ ਅਸੀਂ ਮਿਹਨਤ ਕਰਾਂਗੇ, ਉਨਾ ਹੀ ਸਾਨੂੰ ਵਧੀਆ ਭੋਜਨ ਜਾਂ ਸਾਡੀ ਸਿਹਤ ਜਿਹੜੀ ਆ ਤੰਦਰੁਸਤ ਰਹਿੰਦੀ ਹੈ। ਮਜ਼ਦੂਰੀ ਤੇ ਮਜ਼ਦੂਰੀ ਦਾ ਦੋਨੋਂ ਦਾ ਇੱਕ ਸਮਾਨਾਰਥਕ ਸ਼ਬਦ ਹੈ ਕਿਰਤ। ਗੁਰੂ ਨਾਨਕ ਦੇਵ ਜੀ ਨੇ ਵੀ ਕਿਰਤ ਨੂੰ ਬਹੁਤ ਜ਼ਿਆਦਾ ਉਸ 'ਤੇ ਜ਼ੋਰ ਦਿੱਤਾ ਵੀ ਸਾਨੂੰ ਦਸਾਂ ਨਹੁੰਆਂ ਦੀ ਕਿਰਤ ਜਿਹੜੀ ਹੈ ਕਰਨੀ ਬਹੁਤ ਜ਼ਰੂਰੀ ਹੈ। ਸੰਸਾਰ ਵਿੱਚ ਕਿਰਤ ਨੂੰ ਬਹੁਤ ਉੱਚਾ ਤੇ ਉੱਤਮ ਸਥਾਨ ਸਾਰੇ ਸਮਾਜਾਂ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਸਾਰੇ ਸਮਾਜ ਜਿਹੜੇ ਨੇ ਕਿਰਤ ਤੇ ਮਜ਼ਦੂਰੀ ਨੂੰ ਜਿਹੜਾ ਹੈ ਉਹ ਬਹੁਤ ਵਧੀਆ ਤੇ ਉੱਤਮ ਸਮਝਿਆ ਜਾਂਦਾ ਹੈ। ਕਿਰਤ ਤੇ ਮਜ਼ਦੂਰੀ ਤੋਂ ਭਾਵ ਇਹ ਹੈ ਵੀ ਤਨ ਅਤੇ ਮਨ ਦੋਨਾਂ ਦਾ ਇੱਕ ਸੁਰ ਹੋ ਕੇ ਕਾਰਜ ਕਰਨਾ। ਕਿਰਤ ਹੀ ਇੱਕ ਉੱਨਤ ਸਮਾਜ ਦਾ ਜਿਹੜਾ ਹੈ ਜੀਵਨ ਪ੍ਰਦਾਨ ਕਰਦੀ ਹੈ ਉਸਨੂੰ ਹੈ। ਕੰਮ ਹੀ ਇੱਕ ਖੁਸ਼ਹਾਲ ਸਮਾਜ ਦਾ ਨਿਰਮਾਣ ਹੁੰਦਾ। ਜਿਹੜੇ ਨਕਾਰੇ ਨੇ, ਨਾਮ ਕੰਮ ਕਰਨ ਵਾਲੇ ਵਿਅਕਤੀ ਆ, ਉਹ ਜ਼ਿੰਦਗੀ ਦੀ ਖੂਬਸੂਰਤੀ ਨੂੰ ਜਿਹੜਾ ਹੈ ਕਦੇ ਵੀ ਸਿਰਜ ਨਹੀਂ ਸਕਦੇ ਹੈ। ਕਰ ਮਜ਼ਦੂਰੀ ਖਾ ਚੂਰੀ ਇੱਕ ਲੋਕ ਕਹਾਵਤ ਹੈ ਤੇ ਕਿਰਤ ਨੂੰ ਜਿਹੜਾ ਹੈ ਸਾਰੇ ਸੰਸਾਰ ਵਿੱਚ ਪੂਜਾ ਦਾ ਸਥਾਨ ਪ੍ਰਾਪਤ ਹੋਇਆ। ਹਮੇਸ਼ਾ ਜੋ ਕਿਰਤ ਕਰਦੇ ਲੋਕ ਆ, ਜੋ ਵੀ ਦੇਸ਼ ਜਿਹੜੇ ਨੇ ਕਿਰਤ ਕਰਦੇ ਆ, ਦਸਾਂ ਨਹੁੰਆਂ ਨਾਲ ਕੰਮ ਕਰਦੇ ਆ, ਆਪਣੇ ਹੱਥਾਂ ਦੇ ਨਾਲ ਕੰਮ ਕਰਦੇ ਆ, ਉਹ ਹਮੇਸ਼ਾ ਬੁਲੰਦੀਆਂ 'ਤੇ ਪਹੁੰਚਦੇ ਨੇ ਹੈ। ਤੇ ਕਹਿੰਦੇ ਨੇ, ਇੱਕ ਕਹਾਵਤ ਹੈ ਕਿ ਹੱਥ ਕਿਰਤ ਵੱਲ, ਚਿੱਤ ਕਰਤਾਰ ਵੱਲ। ਵੀ ਹੱਥ ਹਮੇਸ਼ਾ ਕੰਮ ਕਰਨ ਵੱਲ ਹੋਣੇ ਚਾਹੀਦੇ ਹੈ ਤੇ ਸਾਡਾ ਜਿਹੜਾ ਮਨ ਹੈ, ਚਿੱਤ ਹੈ, ਉਹ ਹਮੇਸ਼ਾ ਪਰਮਾਤਮਾ ਦੀ ਇਬਾਦਤ ਦੇ ਵਿੱਚ ਰਹਿਣਾ ਜ਼ਰੂਰੀ ਹੈ। Thank you.